ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜਾਣੀ ਆ। ਜੇ ਅੰਦਰੋਂ ਇੰਟੀਰੀਅਰ ਬਾਜੀ ਗੱਡੀ ਚੈੱਕ ਕਰੀ, ਇੱਕ ਵਾਰ ਝਾਤ ਮਾਰ ਲਓ ਬਾਈ। ਮਿਊਜ਼ਿਕ ਸਿਸਟਮ ਓਕੇ ਆ ਵੀਰੇ, ਏਸੀ ਹੀਟਰ ਓਕੇ ਆ, ਨਵੇਂ ਸੀਟ ਕਵਰ ਚੜੇ ਸੀਟਾਂ ਦੇ ਵਿੱਚ। ਮੈਟਾਂ ਤੇ ਬਈ ਨਿਗਾਹ ਮਰਾ ਦੀ, ਮੈਟਿੰਗ ਵੀਰੇ ਨਵੀਂ ਹੋਈ ਵੀ ਆ, ਮੈਟਿੰਗ ਨਵੀਂ ਹੋਈ ਆ, ਮੈਟ ਖਰਾਬ ਆ, ਨਵੇਂ ਮੈਟ ਆਪਾਂ ਤੁਹਾਨੂੰ ਲਵਾ ਕੇ ਦਵਾਂਗੇ ਵੀਰੇ। ਤੇ ਇਸ ਸਾਈਡ ਤੋਂ ਵੀ ਚੈੱਕ ਕਰਾ ਦੇ ਮਾੜਾ ਜਿਹਾ, ਆ ਨੇੜੇ ਹੋ ਕੇ ਮਾੜਾ ਜਿਹਾ। ਆ ਪੱਟੀਆਂ ਪੁੱਟੀਆਂ ਲੱਗੀਆਂ, ਠੀਕ ਆ ਬਾਈ, ਕਰੋਮ ਵਾਲੀਆਂ, ਤੇ ਹੈਂਡਲ ਤੇ ਕਰੋਮ ਵਾਲੀਆਂ ਪੱਟੀਆਂ ਲੱਗੀਆਂ, ਐ ਸਾਈਡ ਤੇ ਲੱਗੀਆਂ। ਬਹੁਤ ਸ਼ੌਂਕ ਨਾਲ ਰੱਖਿਆ ਵੀਰ ਦੀ, ਜਿਹੜੇ ਵੀਰ ਕੋਲੇ ਗੱਡੀ ਸੀ, ਆਪਣੇ ਕੋਲ ਨਾ ਸੇਲ ਵਾਸਤੇ ਆ ਗਈ ਹੈਗੀ। ਲਓ ਬਈ ਦੋਸਤੋ, ਸ਼ੌਂਕੀ ਬਠਿੰਡਾ ਵਾਲਾ ਨਾ ਤੁਹਾਡੇ ਵਾਸਤੇ, ਸ਼ੌਂਕੀ ਵੀਰਾਂ ਵਾਸਤੇ P B zero ਤਿੰਨ Bathinda ਨੰਬਰ ਕਾਰ ਲੈ ਕੇ ਆਂਦੀ ਆਪਾਂ, ਪੇਡ ਨੰਬਰ ਦੀ ਉਨੱਤੀ ਸੌ। ਜਿਹੜੇ ਵੀਰਾਂ ਨੂੰ ਸ਼ੌਂਕ ਹੁੰਦਾ, ਠੀਕ ਆ, ਵੀ ਆਪਾਂ ਨੰਬਰ ਸੋਹਣੇ ਦੀ ਕਾਰ ਰੱਖਣੀ ਆ, ਉਹਨਾਂ ਵੀਰਾਂ ਵਾਸਤੇ ਲੈ ਕੇ ਆਂਦੀ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਫਿੱਕੇ ਗੋਲਡਨ ਦੇ ਵਿੱਚ ਕਲਰ ਦੇ ਵਿੱਚ ਕਾਰ ਹੈਗੀ। ਪਾਸਿੰਗ ਵੀ ਪਈ ਆ ਬਈ ਕਾਰ ਦੀ, ਠੀਕ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਬਹੁਤ ਚੰਗੀ ਕੰਡੀਸ਼ਨ ਪਈ ਆ। ਨਵੇਂ ਟਾਇਰ ਲਵਾਏ ਸੀ, ਨਵੇਂ ਟਾਇਰ ਲਵਾ ਕੇ ਮਾੜੀ ਮੋਟੀ ਟਾਇਰ ਚਲਾਈ ਆ ਗੱਡੀ ਬਈ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ, ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜਾਣੀ ਆ। ਜੇ ਅੰਦਰੋਂ ਇੰਟੀਰੀਅਰ ਬਾਜੀ ਗੱਡੀ ਚੈੱਕ ਕਰੀ, ਇੱਕ ਵਾਰ ਝਾਤ ਮਾਰ ਲਓ ਬਾਈ। ਮਿਊਜ਼ਿਕ ਸਿਸਟਮ ਓਕੇ ਆ ਵੀਰੇ, ਏਸੀ ਹੀਟਰ ਓਕੇ ਆ, ਨਵੇਂ ਸੀਟ ਕਵਰ ਚੜੇ ਸੀਟਾਂ ਦੇ ਵਿੱਚ। ਮੈਟਾਂ ਤੇ ਬਈ ਨਿਗਾਹ ਮਰਾ ਦੀ, ਮੈਟਿੰਗ ਵੀਰੇ ਨਵੀਂ ਹੋਈ ਵੀ ਆ, ਮੈਟਿੰਗ ਨਵੀਂ ਹੋਈ ਆ, ਮੈਟ ਖਰਾਬ ਆ, ਨਵੇਂ ਮੈਟ ਆਪਾਂ ਤੁਹਾਨੂੰ ਲਵਾ ਕੇ ਦਵਾਂਗੇ ਵੀਰੇ। ਤੇ ਇਸ ਸਾਈਡ ਤੋਂ ਵੀ ਚੈੱਕ ਕਰਾ ਦੇ ਮਾੜਾ ਜਿਹਾ, ਆ ਨੇੜੇ ਹੋ ਕੇ ਮਾੜਾ ਜਿਹਾ। ਆ ਪੱਟੀਆਂ ਪੁੱਟੀਆਂ ਲੱਗੀਆਂ, ਠੀਕ ਆ ਬਾਈ, ਕਰੋਮ ਵਾਲੀਆਂ, ਤੇ ਹੈਂਡਲ ਤੇ ਕਰੋਮ ਵਾਲੀਆਂ ਪੱਟੀਆਂ ਲੱਗੀਆਂ, ਐ ਸਾਈਡ ਤੇ ਲੱਗੀਆਂ। ਬਹੁਤ ਸ਼ੌਂਕ ਨਾਲ ਰੱਖਿਆ ਵੀਰ ਦੀ, ਜਿਹੜੇ ਵੀਰ ਕੋਲੇ ਗੱਡੀ ਸੀ, ਆਪਣੇ ਕੋਲ ਨਾ ਸੇਲ ਵਾਸਤੇ ਆ ਗਈ ਹੈਗੀ। ਰੇਟ ਵੀ ਆਪਾਂ ਤੁਹਾਨੂੰ ਬਹੁਤ ਹੀ ਘੈਂਟ ਜਿਹਾ ਦੇ ਦਾਂਗੇ। ਜੀ ਫੋਰ ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਨੰਬਰ ਪੰਜਾਬ ਦਾ, ਪੇਡ ਨੰਬਰ ਜਿਵੇਂ ਆਪਾਂ ਤੁਹਾਨੂੰ ਕਹਿਤਾ ਨਾਲ ਹੀ ਮਿਲ ਜਾਣਾਗਾ। ਓਕੇ ਗੱਲਬਾਤ ਹੈਗੀ, ਲੱਗੀ ਵੱਜੀ ਤੇ ਆਪਣੀ ਭਾਈ ਜ਼ਿੰਮੇਵਾਰੀ ਰਹਿੰਦੀ ਹੈ, ਠੀਕ ਆ। ਸਾਰੇ ਸੀਸੇ ਤੁਹਾਨੂੰ ਨਾਲ ਦੇ ਮਿਲ ਜਾਣਗੇ, ਇੱਕ ਅੱਧਾ ਸੀਸਾ ਹੋ ਸਕਦਾ ਚੇਂਜ ਹੋਵੇ। ਇੱਕ ਵਾਰ ਇੰਜਨ ਤੇ ਝਾਤ ਮਾਰੋ ਤੁਸੀਂ, ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆ ਗਾ, ਕਿਤੋਂ ਕੋਈ ਲੱਗੀ ਵੱਜੀ ਨਹੀਂ ਗੀ। ਗੋਡੇ ਪਿੱਲਰ ਦੀ ਸਾਰੀ ਗੱਡੀ ਬਈ ਓਰੀਜਨਲ ਪਈ ਆ। ਆਪਦਾ ਮਕੈਨਿਕ ਲੈ ਕੇ ਆਏ ਵੀਰੇ, ਠੀਕ ਆ, ਗੱਡੀ ਚੈੱਕ ਕਰਾ ਕੇ ਲਿਜਾ ਸਕਦੇ ਹੋ। ਦੋ ਹਜ਼ਾਰ ਗਿਆਰਾਂ ਮਾਡਲ ਜੀ ਫੋਰ ਗੱਡੀ ਤੁਹਾਨੂੰ ਆਪਾਂ ਦੇ ਦਾਂਗੇ ਤਿੰਨ ਲੱਖ ਤੇ ਦਸ ਹਜ਼ਾਰ ਰੁਪਇਆ ਡਿਮਾਂਡ ਕਰਦੇ ਸੀ ਵੀਰ। ਆਪਣੇ ਪੇਜ ਨੂੰ ਫੋਲੋ ਕਰਕੇ ਆ ਜਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਜਾਓ। ਤਿੰਨ ਲੱਖ ਦੀ ਆਪਾਂ ਤੁਹਾਨੂੰ ਇਹ ਕਾਰ ਦਵਾ ਦਾਂਗੇ। ਪੇਜ ਨੂੰ ਫੋਲੋ ਕਰ ਲਿਓ। ਆ ਜਾਓ ਫਿਰ ਬਾਈ ਪਿੰਡ ਸਲਾਬਤਪੁਰੇ ਦੇ ਵਿੱਚ। ਧੰਨਵਾਦ ਜੀ।